ਸਤਨਾਮ ਸਿੰਘ ਤੁੜ, ਕੈਂਡੀਡੇਟ ਬਹੁਜਨ ਸਮਾਜ ਪਾਰਟੀ, ਲੋਕ ਸਭਾ ਖਡੂਰ ਸਾਹਿਬ ਜੀ। ਅੱਜ ਅਸੀਂ ਨਾਮਜ਼ਦਗੀ ਪੱਤਰ ਭਰਨ ਜਾ ਰਹੇ ਹਾਂ ਜੀ, ਮੈਂਬਰ ਪਾਰਲੀਮੈਂਟ ਦੇ।
ਭਾਜੀ, ਆਮ ਤੌਰ ਤੇ ਵੇਖਿਆ ਗਿਆ ਜੀ, ਜਿਹੜੇ ਵੀ ਕੈਂਡੀਡੇਟ ਨੌਜਵਾਨ ਪਾਰਲੀਮੈਂਟ ਜਾ ਕੇ ਤੇ ਬਣ ਕੇ ਜਾਂਦੇ, ਜ਼ਿਆਦਾ ਤੋਂ ਜ਼ਿਆਦਾ ਉੱਥੇ ਜਾ ਕੇ ਆਵਾਜ਼ ਨਹੀਂ ਉਠਾ ਸਕਦੇ, ਉਹਦਾ ਕਾਰਨ ਕੀ ਆ?
ਦੇਖੋ ਜੀ, ਜਿਹੜੀ ਬਹੁਜਨ ਸਮਾਜ ਪਾਰਟੀ ਆ, ਇਹ ਦੱਬੇ ਕੁਚਲਿਆਂ ਦੀ ਪਾਰਟੀ ਆ, ਇਹ ਸਭ ਤੋਂ ਵੱਧ ਆਵਾਜ਼ ਉਠਾਉਂਦੀ ਆ। ਤੇ ਮੈਂ ਚਾਹੁੰਦਾ ਆ ਕਿ ਜਿਹੜੀ ਬਹੁਜਨ ਸਮਾਜ ਪਾਰਟੀ ਆ, ਇਹਨੂੰ ਇੱਕ ਵਾਰੀ ਇਹ ਮੌਕਾ ਮਿਲਣਾ ਚਾਹੀਦਾ। ਦੇਸ਼ ਦੀ ਪ੍ਰਧਾਨ ਮੰਤਰੀ ਭੈਣ ਕੁਮਾਰੀ, ਮਾਣਯੋਗ ਸਾਡੇ ਭੈਣ ਕੁਮਾਰੀ ਮਾਇਆਵਤੀ ਨੂੰ ਬਣਾਉਣਾ ਚਾਹੀਦਾ ਆ। ਹਰ ਪਾਰਟੀ ਨੂੰ ਪਰਖਿਆ ਆ, ਇਸ ਪਾਰਟੀ ਨੂੰ ਵੀ ਪਰਖਣਾ ਚਾਹੀਦਾ ਤੇ ਫਿਰ ਵੇਖਣਾ ਚਾਹੀਦਾ ਵੀ, ਕਿਉਂਕਿ ਜਦੋਂ ਅਸੀਂ ਪਰਖਾਂਗੇ ਕਿਸੇ ਨੂੰ, ਫਿਰ ਹੀ ਪਤਾ ਲੱਗੂਗਾ ਨਾ। ਤੇ ਬਹੁਜਨ ਸਮਾਜ ਪਾਰਟੀ ਜਿਹੜੇ ਆ, ਉਹ ਖੁੱਲ੍ਹ ਕੇ ਮੁੱਦੇ ਉਠਾਉਂਦੀ ਆ, SC, BC community ਦੇ ਹਰ ਮੱਧਮ ਵਰਗ ਜਿਹੜਾ ਆ, ਉਹਦੇ ਮੁੱਦੇ ਉਠਾਉਂਦੀ ਆ ਜੀ, ਖੁੱਲ੍ਹ ਕੇ ਮੁੱਦੇ ਉਠਾਉਂਦੀ ਆ। ਜਿਹੜੀ ਬਾਕੀ ਪਾਰਟੀਆਂ ਉਹ ਕਿਉਂ ਨਹੀਂ ਮੁੱਦੇ ਉਠਾਉਂਦੀਆਂ? ਕਿਉਂਕਿ ਉਹ ਜਿਹੜੀਆਂ ਪਾਰਟੀਆਂ ਜ਼ਗੀਰਦਾਰ ਸਰਮਾਏਦਾਰਾਂ ਦੀਆਂ ਪਾਰਟੀਆਂ ਆ। ਉਹ ਚੰਦਾ ਧੰਦਾ ਜਿਹੜਾ ਆ, ਉਹ ਰੋਜ਼ਗਾਰ ਜਿਹੜਾ ਆ, ਉਹ ਸਾਡੇ ਗਰੀਬ ਲੋਕਾਂ ਨੂੰ ਦੇਣਾ ਚਾਹੁੰਦੀਆਂ, ਚੰਦਾ ਧੰਦਾ ਲੈ ਕੇ ਕਾਰਪੋਰੇਟ ਘਰਾਣਿਆਂ ਤੋਂ, ਉਹ ਤਾਂ ਪਾਰਟੀਆਂ ਚੱਲਦੀਆਂ। ਜਿਹੜੀ ਬਹੁਜਨ ਸਮਾਜ ਪਾਰਟੀ ਆ, ਇਹ ਆਮ ਲੋਕਾਂ ਦੇ ਫੰਡ 'ਤੇ ਚੱਲਦੀ ਆ, ਗਰੀਬ ਵਰਕਰਾਂ ਦੇ ਫੰਡ 'ਤੇ ਚੱਲਦੀ ਆ ਤੇ ਇਹ ਮੁੱਦੇ ਸੰਸਦ 'ਤੇ ਜਾ ਕੇ ਹਮੇਸ਼ਾ ਚੁੱਕਦੀ ਰਹੀ ਆ ਜੀ।
ਵੇਖਣ ਜਾ ਜਿਹੜੇ ਸਜ਼ਾ ਕੱਟ ਚੁੱਕੇ ਆ ਕਿ ਆਪਣੇ ਭਰਾ ਜਾਂ ਕੋਈ ਵੀ ਆ, ਇਹ ਮੁੱਦਾ ਅਹਿਮ ਮੁੱਦਾ ਉਠਾਇਆ ਜਾ ਰਿਹਾ ਪੰਜਾਬ 'ਚ, ਖਾਸ ਕਰਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ, ਤੁਹਾਡਾ ਕੀ ਕਹਿਣਾ?
ਜੀ, ਬੰਦੀ ਸਿੱਖ ਆ ਜਾਂ ਕੋਈ ਵੀ ਕਮਿਊਨਿਟੀ ਆ, ਭਾਰਤੀ ਲਾਅ ਐਂਡ ਆਰਡਰ ਦੇ ਮੁਤਾਬਿਕ, ਭਾਰਤੀ ਸੰਵਿਧਾਨ ਦੇ ਮੁਤਾਬਿਕ, ਮਾਣਯੋਗ ਸੁਪਰੀਮ ਕੋਰਟ ਦੇ ਮੁਤਾਬਿਕ ਕੋਈ ਵੀ ਬੰਦਾ ਜੇਲ੍ਹ ਵਿੱਚ ਬੰਦ ਨਹੀਂ ਰਹਿਣਾ ਚਾਹੀਦਾ ਕਾਨੂੰਨ ਮੁਤਾਬਿਕ। ਜੇ ਉਹਨੇ ਸਜ਼ਾ ਕੱਟ ਲਈ ਆ, ਕਿਸੇ ਵੀ ਪ੍ਰਕਾਰ ਦੀ ਸਜ਼ਾ ਕੱਟ ਲਈ ਆ, ਨਹੀਂ ਰਹਿਣਾ ਚਾਹੀਦਾ। ਤੇ ਮੈਂ ਇਹਦੀ ਫਾਈਟ ਉਹ ਆਪਣੇ ਪੂਰਾ ਜ਼ੋਰ ਲਾ ਕੇ ਸੰਸਦ ਦੇ ਵਿੱਚ ਇਹਦੀ ਆਵਾਜ਼ ਚੁੱਕਾਂਗਾ ਕਿ ਬੰਦੀ ਸਿੱਖ ਚਾਹੇ ਕੋਈ ਵੀ ਕਮਿਊਨਿਟੀ ਆ, ਚਾਹੇ ਕੋਈ ਵੀ ਕਮਿਊਨਿਟੀ ਆ, ਉਹਨਾਂ ਦਾ ਕੋਈ ਵੀ ਕਿਸੇ ਵੀ ਕਮਿਊਨਿਟੀ ਦਾ ਬੰਦਾ, ਕਿਉਂਕਿ ਆਰਟੀਕਲ 15 ਵੀ ਕਹਿੰਦਾ ਜਾਤ, ਭੇਦ, ਨਸਲ, ਧਰਮ ਦੇ ਆਧਾਰ 'ਤੇ ਕਿਸੇ ਨਾਲ ਭੇਦਭਾਵ ਨਹੀਂ ਹੋਣਾ ਚਾਹੀਦਾ। ਤੇ ਕੁਛ ਭੇਦਭਾਵੀ ਸਰਕਾਰਾਂ ਆ, ਉਹ ਭੇਦਭਾਵੀ ਕਰਕੇ ਉਹਨਾਂ ਨੂੰ ਡੱਕਿਆ ਹੋਇਆ ਸਰਕਾਰਾਂ ਨੇ, ਕੁਛ ਖਾਸ ਕਮਿਊਨਿਟੀ ਨੂੰ ਟਾਰਗੇਟ ਕਰਕੇ।
ਵੇਖਿਆ ਕਿਸਾਨਾਂ ਦੇ ਕਈ ਮੁੱਦੇ ਜਿਹੜੇ ਆ, ਪਹਿਲਾਂ ਵੀ 14-15 ਮਹੀਨੇ ਧਰਨੇ ਤੇ ਲਾ ਕੇ ਬੈਠੇ ਰਹੇ, ਹੁਣ ਫੇਰ ਧਰਨਾ ਲਾ ਕੇ ਬੈਠੇ ਆ।
ਹਾਂਜੀ ਹਾਂਜੀ
ਇਹਨਾਂ ਦੇ ਮੁੱਦੇ ਕੋਈ ਆਵਾਜ਼ ਉਠਾਈ ਜਾਊਗੀ?
ਹਾਂਜੀ ਹਾਂਜੀ ਜ਼ਰੂਰ ਜੀ। ਮੈਂ ਤੁਹਾਨੂੰ ਆਲਰੇਡੀ ਪਹਿਲਾਂ ਦੱਸ ਚੁੱਕਿਆ ਵੀ ਜਿਹੜੀਆਂ ਸਰਕਾਰਾਂ ਅੱਜ ਤੱਕ ਕਾਂਗਰਸ, ਭਾਜਪਾ, ਆਮ ਆਦਮੀ ਬਣੀਆਂ ਪਾਰਟੀਆਂ, ਆਪ ਆ ਜਾਂ CPI ਆ, CPI(M), ਕਿਸੇ ਵੀ ਪ੍ਰਕਾਰ ਦੀ ਪਾਰਟੀ ਆ, ਇਹਨਾਂ ਦਾ ਇਤਿਹਾਸ ਚੱਕ ਕੇ ਦੇਖੋ, ਇਹ ਪਾਰਟੀਆਂ ਕਾਰਪੋਰੇਟ ਘਰਾਣਾ ਚਲਾ ਰਿਹਾ ਵਾ ਤੇ ਇਹ ਇਹੋ ਹੀ ਕਾਨੂੰਨ ਜਿਹੜੇ ਆ ਇਹ ਬਣਾਉਂਦੇ ਆ ਕਾਰਪੋਰੇਟ ਘਰਾਣੇ ਦੇ ਪੱਖ 'ਚ ਤੇ ਕਿਸਾਨਾਂ ਦੇ ਵਿਰੋਧ ਵਿੱਚ। ਤੇ ਬਹੁਜਨ ਸਮਾਜ ਪਾਰਟੀ ਜਦੋਂ ਕਾਨੂੰਨ ਬਣ ਰਹੇ ਸੀ, ਖੇਤੀ ਬਿੱਲ, ਕਾਲੇ ਕਾਨੂੰਨ ਬਣ ਰਹੇ ਸੰਸਦ ਦੇ, ਬਹੁਜਨ ਸਮਾਜ ਪਾਰਟੀ ਦੇ 10 ਮੈਂਬਰ ਪਾਰਲੀਮੈਂਟ ਨੇ ਇਹਦੇ ਵਿਰੋਧ ਕੀਤਾ ਸੀ ਜਦੋਂ ਕਾਨੂੰਨ ਬਣ ਰਹੇ ਸੀ। ਇਹ ਹਿਸਟਰੀ ਦੇ ਅਸੀਂ ਵੇਖ ਸਕਦੇ ਹਾਂ ਜੀ।